ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਵੀਰੇ ਪਿੰਡ ਠੱਠੀ ਭਾਈ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਇਹਦੇ ਬਈ ਜਿਵੇਂ ਨੇੜਲੇ ਪਿੰਡ ਆ ਜਾਂਦੇ ਆ, ਚੀਦਾ ਆ ਜਾਂਦਾ ਵੀਰੇ, ਬੰਬੀਹਾ ਭਾਈ ਆ ਜਾਂਦਾ, ਮਾੜੀ ਮੁਸਤਫਾ ਆ ਜਾਂਦਾ, ਇਹ ਵੀਰੇ ਇਹਦੇ ਨੇੜਲੇ ਨੇੜਲੇ ਪਿੰਡ ਆ। ਤੇ ਅੱਜ ਵੀਰੇ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਗ। ਤੇ ਵੀਰੇ ਇਹ ਵੀਰੇ ਇਹ ਪਹਿਲੇ ਸੂਏ ਸੂਈ ਹੋਈ ਆ ਤੇ ਵੀਹ ਤੋਂ ਪੱਚੀ ਕੁ ਦਿਨ ਹੋਏ ਆ ਸੂਈ ਨੂੰ। ਬਾਈ ਆਪ ਘਰੇ ਹੈ ਨਹੀਂ ਸੀਗਾ, ਤੁਹਾਨੂੰ ਉਹਦਾ ਕੰਟੈਕਟ ਨੰਬਰ ਦੱਸਿਆ ਜਾਊਗਾ। ਮਗਰ ਇਹਦੇ ਵੀਰੇ ਆ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਮਾੜੀ ਤੋਰ ਕੇ ਵਿਖਾ ਦੀ, ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਚੰਗੀ ਆ, ਵਧੀਆ ਝੋਟੀ ਆ ਬਾਈ। ਹਵਾਨਾ ਚੈੱਕ ਕਰ ਸਕਦੇ ਹੋ। ਬਾਈ ਦੇ ਮੁਤਾਬਕ ਸੱਤ ਕਿਲੋ ਦੁੱਧ ਦਿੰਦੀ ਆ ਬਾਈ ਇਸ ਟਾਈਮ। ਬਾਕੀ ਸੇਵਾ ਤੇ ਹੁੰਦਾ ਬਾਈ, ਪਸ਼ੂ ਵੱਧ ਹੀ ਜਾਂਦਾ ਹੁੰਦਾ ਦੁੱਧ। ਤੁਸੀਂ ਦੇਖ ਸਕਦੇ ਹੋ ਬਾਈ, ਚੰਗੀ ਆ ਮੂੰਹ ਮੱਥੇ ਦੀ, ਚੰਗੀ ਭਰੀ ਹੋਈ ਆ। ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਬਾਕੀ ਜੇ ਬਾਈ ਸਾਥੋਂ ਕੁਛ ਮਿਸ ਹੋ ਜਾਂਦਾ, ਤੁਸੀਂ ਬਾਈ ਦਾ WhatsApp ਤੇ ਤੁਸੀਂ ਬਾਈ ਤੋਂ ਵੀਡੀਓ ਮੰਗਾ ਸਕਦੇ ਹੋ। ਥਣ ਵੀ ਚੈੱਕ ਕਰ ਸਕਦੇ ਹੋ ਵੀਰੇ। ਮਗਰ ਵੀਰੇ ਇਹਦੇ ਆ ਕੱਟੀ ਆ। ਤੇ ਬਾਈ ਮੁੱਲ ਇਹਦਾ ਵੀਰੇ ਸੱਠ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦਾ। ਤੇ ਬਾਈ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਜੋ ਚੱਲ ਰਿਹਾ ਨਾ ਉੱਪਰ, ਉਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਉਹ 'ਤੇ ਬਾਈ ਨੂੰ ਕਾਲ ਕਰਕੇ ਤੇ ਇਹਦੀ ਹੋਰ ਡਿਟੇਲ ਲੈ ਸਕਦੇ ਹੋ। ਤੇ ਮੁੱਲ ਇਹਦਾ ਸੱਠ ਹਜ਼ਾਰ ਬਾਈ, ਪਿੰਡ ਇਹ ਠੱਠੀ ਭਾਈ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਵੀਹ ਤੋਂ ਪੱਚੀ ਦਿਨ ਹੋਏ ਵੀਰੇ ਸੂਈ ਨੂੰ ਤੇ ਇਸ ਟਾਈਮ ਸੱਤ ਕਿਲੋ ਦੁੱਧ ਤਿਆਰ ਆ। ਤੇ ਬਾਕੀ ਤੁਸੀਂ ਬਾਈ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਤੇ ਇਸੇ ਤਰ੍ਹਾਂ Brar cattle Farm ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਵੀਰੇ ਤੁਹਾਨੂੰ ਇੱਥੋਂ ਹੋਰ ਵੀਡੀਓ ਵਧੀਆ ਮਿਲਦੀਆਂ ਰਹਿਣਗੀਆਂ। Thank you ਬਾਈ ਜੀ।